ਕੁੱਤੇ ਨੂੰ ਰੋਟੀ ਪਾ ਦਿੱਤੀ ਹੈ, ਹੁਣ ਲੱਸੀ ਠੀਕਰੇ ਵਿੱਚ ਪਾ ਦਿੱਤੀ ਹੈ। ਫਿਰ ਇਹ ਆਵਾਜ਼ਾਂ ਵੀ ਸੁਣਨੀਆਂ ਬੰਦ ਹੋ ਗਈਆਂ। ਉਹ ਆਪਣੇ ਮਨ ਦੀ ਕਾਵਾਂ ਰੌਲੀ ਸੁਣਨ ਲੱਗ ਪਿਆ। ਉਹਨੇ ਕਦੇ ਆਪਣੇ ਆਪ ਨੂੰ ਇੰਜ ਬਿਨਾਂ ਜ਼ੁਬਾਨ ਤੋਂ ਬੋਲਦਿਆਂ ਨਹੀਂ ਸੀ ਸੁਣਿਆ। ਗੁਰਜੀਤ ਨੇ ਸੁਣਿਆ, ਮੈਂ ਸਾਰਾ ਦਿਨ ਐਵੇਂ ਤੁਰਿਆ ਫਿਰਦਾ, ਕੋਈ ਰਾਹ ਨਹੀਂ ਲੱਭਦਾ। ਕੁਝ ਵੀ ਕਰਾਂ ਤਾਂ ਵੀ ਚਿੱਤ ਨਹੀਂ ਖੁਸ਼ ਹੁੰਦਾ। ਜ਼ਿੰਦਗੀ ਐਵੇਂ ਜਿਵੇਂ ਲੰਘੀ ਜਾਂਦੀ ਹੈ। ਲੋਕੀ ਆਂਹਦੇ ਨੇ ਜੋ ਕੁਝ ਬੰਦਾ ਸੋਚਦਾ ਹੈ ਉਹੀ ਕੁਝ ਬਣਦਾ ਹੈ। ਮੈਂ ਕੀ ਸੋਚਾਂ ਫਿਰ, ਕੋਈ ਟਿਕਾਣੇ ਤੇ ਗੱਲ ਨਹੀਂ ਪਹੁੰਚ ਰਹੀ। ਉਹ ਉੱਥੇ ਹੀ ਲੰਮਾ ਪੈ ਗਿਆ ਮੰਜੇ ਤੇ, ਬਿਨ ਰੋਟੀ ਖਾਧੇ ਹੀ ਲੇਟ ਗਿਆ। ਫਿਰ ਨੀਂਦ ਆ ਗਈ। ਪਰ ਉਹਨੇ ਆਪਣੇ ਹੱਡਾਂ ਦੇ ਆਲਸ ਨੂੰ ਝਟਕਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਨਹੀਂ, ਕੋਈ ਚਾਰਾ ਨਹੀਂ ਚੱਲਿਆ। ਮੰਮੀ ਨੇ ਥਾਲੀ ਵਿੱਚ ਆਪ ਹੀ ਰੋਟੀ ਪਕਾ ਕੇ ਫੜਾ ਦਿੱਤੀ। ਫਿਰ ਉਹਨੂੰ ਉਦਾਸੇ ਜਿਹੇ ਬੈਠੇ ਨੂੰ ਰੋਟੀ ਖਾਂਦਿਆਂ ਵੇਖੀ ਗਈ, ਪਰ ਬੋਲੀ ਕੁਛ ਨਹੀਂ। ਜਦੋਂ ਲੱਸੀ ਦਾ ਗਲਾਸ ਭਰ ਕੇ ਲੈ ਆਈ ਤਾਂ ਪੁੱਛਿਆ, ਕਿਵੇਂ ਮਸੂਸਿਆ ਜਿਹਾ ਬੈਠਾ ਪੁੱਤ, ਕੁਝ ਦੁਖਦਾ ਤਾਂ ਨਹੀਂ? ਨਹੀਂ ਮੰਮੀ।